ਪੈਂਡਾ ਲੈਹਰਾ ਰੋਈ ਜੀ ਨਾਮ ਅਮਨਦੀਪ ਸਿੰਘ ਤਹਿਸੀਲ ਜੀਰਾ ਜੀ ਡਿਸਟ੍ਰਿਕਟ ਬਰੋਜਪੁਰਾ ਜੀ ਹਾਂਜੀ ਤੇ ਮੈਨੂੰ ਜੀ ਡੈਸਕ ਪ੍ਰੋਬਲਮ ਸੀ ਜੀ ਤੇ ਲੱਤ ਦੀ ਪ੍ਰੋਬਲਮ ਆ ਗਈ ਜੀ ਲੱਤ ਬਿਲਕੁਲ ਹੀ ਖੜ ਗਈ ਸੀਗੀ ਜੀ ਅੱਛਾ ਜੀ ਤੇ ਉਹਦੇ ਕਰਕੇ ਮੈਂ ਕੋਈ ਨਹੀਂ ਛੱਡਿਆ ਜਿੱਥੇ ਵੀ ਮੈਨੂੰ ਕੋਈ ਦੱਸਦਾ ਸੀ ਵੱਡੇ ਹਸਪਤਾਲ ਜਿੱਥੇ ਵੀ ਜਾਂਦਾ ਸਾਰੇ ਆਪਰੇਟ ਕਰਨ ਨੂੰ ਕਹਿੰਦੇ ਸੀਗੇ ਜੀ अच्छा ते उदो ਪਹਿਲਾਂ ਸਾਡੇ ਪਿੰਡ ਚ ਵੀ ਇੱਕ ਸਾਡੇ ਘਰਾਂ ਚ ਆਪਰੇਟ ਕਰਾਇਆ ਸੀ ਇਹ ਪ੍ਰੋਬਲਮ ਸਹੀ ਨਹੀਂ ਆਈ ਯਾਨੀ ਕਿ ਉਹ ਮੰਜੇ ਤੇ ਬੈਠੇ ਹਜੇ ਵੀ ਹਲੇ ਵੀ ਬੈਠੇ ਹਾਂਜੀ ਹਜੇ ਵੀ ਬੈਠੇ ਆ ਜੀ ਡਿਸਕ ਦਾ ਆਪਰੇਸ਼ਨ ਕਰਾਇਆ ਸੀ ਹਾਂਜੀ ਡਿਸਕ ਦਾ ਆਪਰੇਸ਼ਨ ਤੁਹਾਨੂੰ ਵੀ ਸੇਮ ਕਹਿੰਦੇ ਸੀ ਵੀ ਆਪਰੇਸ਼ਨ ਕਹਾਂ ਦੇ ਆਪਰੇਸ਼ਨ ਕਰਾਉਣ ਨੂੰ ਕਹਿੰਦੇ ਸੀ ਤੁਸੀਂ ਡਰਦਿਆਂ ਨੇ ਨਹੀਂ ਕਰਾਇਆ ਬਸ ਨਹੀਂ ਜੀ ਨਹੀਂ ਨਹੀਂ ਜੀ ਮੈਂ ਇਹ ਕਿੰਨੀ ਕੁ ਪੁਰਾਣੀ ਭਾਈ ਸੱਟ ਲੱਗੀ ਸੀ ਤੁਹਾਡੇ ਸੱਟ ਤਾਂ ਸਾਰ ਮੇਰੇ 20 ਸਾਲ ਪੁਰਾਣੀ ਹੈ ਜਾਨੀ ਹਾਂਜੀ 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 ਜਿਆਦੇ ਪ੍ਰੋਬਲਮ ਕਰਦਾ ਵਧੀ ਤੁਹਾਨੂੰ ਮੈਂ 2020 ਚ ਜ ਵਧੀ ਜਿਆਦੇ ਪ੍ਰੋਬਲਮ ਚਾਰ ਸਾਲ ਹੋ ਗਏ ਹਾਂਜੀ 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 ਜਿਆਦੇ ਪ੍ਰੋ ਕੀ ਕਿੰਨੀ ਕੰਡੀਸ਼ਨ ਹੋ ਗਈ ਸੀ ਪ੍ਰੋਬਲਮ ਵਧਨ ਨਾਲ ਸਰ ਕਹਿੰਦਾ ਵੀ ਮੇਰੇ ਕੋਲੇ ਆਪ ਦਾ ਟਰਾਂਸਪੋਰਟ ਦਾ ਕੰਮ ਸੀਗਾ ਤੇ ਮੈਂ ਆਪ ਜਾਂਦਾ ਰਿਆਂ ਗੱਡੀਆਂ ਤੇ ਤੇ ਮੈਨੂੰ ਬਹੁਤ ਜਿਆਦੇ ਪ੍ਰੋਬਲਮ ਹੈ ਜੇ ਮੈਂ ਮੰਨ ਲਓ ਵੀ ਗੱਡੀ ਵੀ ਚਲਾਉਂਦਾ ਸੀ ਤੇ ਤਾਂ ਵੀ ਮੈਨੂੰ ਬਹੁਤ ਤਕਲੀਫ ਰਹਿੰਦੀ ਸੀ ਤੇ ਜੇ ਮੈਂ ਉੱਤਰ ਕੇ ਗੱਡੀ ਜੋ ਤੁਰਦਾ ਸੀ ਤੇ ਮੇਥੋਂ ਤੁਰਿਆ ਨਹੀਂ ਜਾਂਦਾ ਪੰਜ ਸੱਤ ਮਿੰਟਾਂ ਕਹਿੰਨੇ ਕਿ ਵਾਰੀ ਨਾਲ ਹੱਤ ਪਾ ਕੇ ਕਰਨਾ ਪੈਂਦਾ ਸੀ ਜ ਉਸ ਤੋਂ ਬਾਅਦ ਫਿਰ ਸਰ ਬਹੁਤ ਥਾਈ ਦਵਾਈ ਲਈ ਨਹੀਂ ਕਿਤੇ ਫਰਕ ਪਿਆ ਜੀ ਫਿਰ ਆਪਣਾ ਬਾਡੀ ਸਰਵਿਸ ਜੂਸ ਦਾ ਬਦਲ ਮੈਨੂੰ ਤੁਹਾਨੂੰ ਭਾਜੀ ਆਪਦਾ ਉਹ ਕੰਮ ਵੀ ਬੰਦ ਕਰਨਾ ਪਿਆ ਘਰ ਇਸ ਗਰੀ ਬੈੱਡ ਤੇ ਬੈਠਣਾ ਪੈ ਗਿਆ ਹੈਨਾ ਹਾਂਜੀ ਹਾਂਜੀ ਕੰਮ ਬੰਦ ਕਰਦਣਾ ਪਿਆ ਜੀ ਗੱਡੀਆਂ ਸੀ ਉਹ ਵੇਸਤਰੀਆਂ ਪਈਆਂ ਜੀ ਤੇ ਸਾਲਾਂ ਨੂੰ ਮੈਂ ਜਾਨੀ ਕਿ ਮੰਡੇਰੇ ਬੈਠਾ ਰਿਹਾ ਇਹ ਲੱਤ ਸਿੱਧੀ ਨਹੀਂ ਹੁੰਦੀ ਸੀ ਨਾ ਜੀ ਨਾ ਸਿੱਧੀ ਹੁੰਦੀ ਸੀ ਨਾ ਕੱਟੀ ਹੁੰਦੀ ਸੀ ਚੱਕ ਕੇ ਸਿੱਧੀ ਕਰਨੀ ਪੈਂਦੀ ਸੀ ਚੱਕ ਕੇ ਕੱਟੀ ਕਰਨੀ ਪੈਂਦੀ ਸੀ ਓਕੇ ਜਿਵੇਂ ਬੈਠੇ ਹੀ ਸੀ ਮੰਨੇ ਹਾਂਜੀ ਹਾਂਜੀ ਹੋਰ ਦੱਸੋ ਮੈਨੂੰ ਉੱਠ ਕੇ ਮੇਰੇ ਤੋਂ ਬਾਹਰ ਉਹ ਕਰਨ ਨਹੀਂ ਜਾਇਆ ਜਾਂਦਾ ਸੀਗਾ ਜੀ ਅੱਛਾ ਜੀ ਇੰਨੀ ਪ੍ਰੋਬਲਮ ਸੀਗੀ ਬਹੁਤ ਜ਼ਿਆਦਾ ਪ੍ਰੋਬਲਮ ਸੀਗੀ ਤੇ ਹੁਣ ਜਿਵੇਂ ਤੁਸੀਂ ਬੋਡੀ ਸਰਵਿਸ ਯੂਜ਼ ਕੀਤਾ ਅੱਜ ਕੰਡੀਸ਼ਨ ਕੀ ਹੈ ਭਾਜੀ ਕਿੰਨੇ ਦਿਨ ਹੋ ਗਏ ਸਰ ਹੁਣ ਤਾਂ ਕੰਡੀਸ਼ਨ ਬਹੁਤ ਵਧੀਆ ਸਰ ਵੀ ਜਾਨੀ ਕਿ ਹੁਣ ਘਰੇ ਪੱਠੇ-ਪੁੱਠੇ ਵੀ ਆਪ ਹੀ ਲੈ ਆਈਦੇ ਐ ਵੱਢ ਕੇ ਘਰੇ ਡੰਗਰ ਆਈ ਅੱਛਾ ਨਹੀਂ ਅੱਗੇ ਤਾਂ ਮ ਕੰਮ ਦਾ ਕਰਨਾ ਬਹੁਤ ਗੱਲ ਵੱਡੀ ਸੀਗੀ ਦੂਰ ਦੀ ਗੱਲ ਸੀਗੀ ਹਾਂਜੀ ਹਾਂਜੀ ਹੁਣ ਬਿਲਕੁਲ ਓਕੇ ਹਾਂ ਤੁਸੀਂ ਹਾਂਜੀ ਹਾਂਜੀ ਲੱਖਾਂ ਰੋਗ ਪਜੀ ਡਿਸਕ ਪ੍ਰੋਬਲਮ ਵਾਲਿਆਂ ਜਿਹੜੇ ਦੇਖਣਗੇ ਵੀਰ ਨੂੰ ਕੀ ਸਲਾਹ ਸੁਨੇਹਾ ਦੇਣਾ ਚਾਹੋਗੇ ਸਰ ਮੈਂ ਤਾਂ ਇਹ ਆਣਾ ਵੀ ਆਪਣਾ ਇਹ ਬਾਡੀ ਸਰਵਿਸ ਜੂਸ ਵਾਦਨ ਵੀ ਇਸ ਤੋਂ ਵਧੀਆ ਹੋਰ ਕੋਈ ਨਹੀਂਗਾ ਜੀ ਹਾਂਜੀ ਥੈਂਕ ਯੂ ਬਹੁਤ ਠੀਕ ਹੈ